ਬਹੁਤ ਵਧੀਆ ਰਿਹਾ, ਕਾਫੀ ਵਧੀਆ ਮਾਹੌਲ ਸੀਗਾ, ਫੁੱਲ ਇੰਜੋਏ ਕੀਤਾ। ਬਹੁਤ ਵਧੀਆ ਗੇਮਸ 'ਚ ਪਾਰਟਿਸਿਪੇਟ ਕਰਕੇ ਬਹੁਤ ਵਧੀਆ ਲੱਗਿਆ ਵਾ। ਮੈਡਲਸ ਵੀ ਇੱਥੋਂ ਤੱਕ ਕਿ ਜਿੱਤੇ ਨੇ ਬॉयਜ਼ ਨੇ, ਗਰਲਸ ਨੇ, ਕਾਫੀ ਵਧੀਆ ਰਿਹਾ ਵਾ।
ਕਾਫੀ ਟਾਈਮ ਬਾਅਦ ਸਾਡੇ ਕਾਲਜ ਵਿੱਚ ਕਰਵਾਇਆ ਗਿਆ ਸੀ ਐਨੂਅਲ ਸਪੋਰਟਸ ਡੇ ਤੇ ਅੱਜ ਦਾ ਦਿਨ ਬਹੁਤ ਵਧੀਆ ਰਿਹਾ। ਕਾਫੀ ਸਾਰੀਆਂ ਐਕਟੀਵਿਟੀਜ਼ ਹੋਈਆਂ, ਜਿਵੇਂ ਕਿ ਲੌਂਗ ਜੰਪ, ਹਾਈ ਜੰਪ, ਜਿਹਦੇ ਨਾਲ ਕਿ ਬੱਚਿਆਂ ਨੇ, ਜਿਵੇਂ ਪੰਜਾਬ ਪੁਲਿਸ ਦੀ ਭਰਤੀ ਚੱਲ ਰਹੀ ਹੈ ਤੇ ਇਹ ਟਰਾਇਲ ਦੇਣ ਨਾਲ ਬੱਚੇ ਉਹ ਵੀ ਕਲੀਅਰ ਕਰਦੇ ਨੇ।
ਪੋਜੀਸ਼ਨ ਮੈਟਰ ਨਹੀਂ ਕਰਦੀ, ਤੁਸੀਂ ਪਾਰਟਿਸਿਪੇਟ ਕਰ ਰਹੇ ਹੋ, ਇਹ ਬਹੁਤ ਵੱਡੀ ਗੱਲ ਹੈ। ਤੇ ਮੇਰਾ ਕੀ ਕਹਿੰਦੇ ਨੇ, ਮੈਂ ਲੌਂਗ ਜੰਪ 'ਚ ਵੀ ਪਾਰਟਿਸਿਪੇਟ ਕੀਤਾ ਤੇ ਮੈਂ ਡਿਸਕਸ ਥਰੋ 'ਚ ਵੀ ਪਾਰਟਿਸਿਪੇਟ ਕੀਤਾ, ਸ਼ਾਟ ਪੁੱਟ ਥਰੋ 'ਚ ਵੀ ਤੇ 100 ਮੀਟਰ ਰੇਸ 'ਚ ਵੀ ਤੇ 200 ਮੀਟਰ ਰੇਸ 'ਚ ਵੀ।
ਸਪੋਰਟ ਡੇ ਇੰਨੇ ਦਿਨਾਂ, ਇੰਨੇ ਸਾਲਾਂ ਬਾਅਦ ਹੋਇਆ ਵਾ, ਬਹੁਤ ਵਧੀਆ ਫੀਲ ਹੋ ਰਿਹਾ ਵਾ ਤੇ ਅਸੀਂ ਸਾਰਿਆਂ ਨੇ ਆਪਣਾ ਐਕਸਪੀਰੀਅੰਸ ਬਹੁਤ ਵਧੀਆ ਇੰਜੋਏ ਕੀਤਾ ਵਾ।
ਮੇਰਾ 200 ਮੀਟਰ ਹੋਇਆ, 100 ਮੀਟਰ ਹੋਇਆ, 800 ਮੀਟਰ ਹੋਇਆ ਤੇ 1500 ਮੀਟਰ ਹੋਇਆ। ਮਤਲਬ ਪੰਜ ਐਕਟੀਵਿਟੀ ਹੋਈ ਆ, ਉਹ 'ਚ ਚਾਰ ਗੋਲਡ ਆਏ ਆ, ਇੱਕ ਸਿਲਵਰ ਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ ਜੀਜੀਐਨ ਖਾਲਸਾ ਕਾਲਜ ਦੇ, ਤੇ ਤੁਹਾਨੂੰ ਦੱਸਦਾ ਇੱਥੇ ਆ ਅੱਜ ਐਨੂਅਲ ਫੰਕਸ਼ਨ 2024 ਜਿਹੜਾ ਕਰਵਾਇਆ ਗਿਆ ਸਪੋਰਟਸ ਨੂੰ ਲੈ ਕੇ। ਸੋ ਜਾਣਦੇ ਹਾਂ ਸਪੋਰਟਸ ਦੀ ਕੀ ਕੀ ਐਕਟੀਵਿਟੀਜ਼ ਰਹੀਆਂ ਔਰ ਸਟੂਡੈਂਟਸ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਸਪੋਰਟਸ ਦੇ ਵਿੱਚ ਉਹਨਾਂ ਨੂੰ ਮੈਡਲ ਦਿੱਤੇ ਗਏ, ਨਾਲ ਨਾਲ ਸਰਟੀਫਿਕੇਟ ਵੀ ਦਿੱਤੇ ਗਏ। ਆਓ ਤਾਂ ਜਾਣਦੇ ਹਾਂ ਕਿਸ ਕਿਸ ਸਪੋਰਟਸ ਦੀ ਗੇਮ ਜਿਨ੍ਹਾਂ ਨੇ ਹਿੱਸਾ ਲਿਆ ਤੇ ਆਓ ਫਿਰ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਸਾਇਮਾ ਨਦੀਮ। ਐਕਟੀਵਿਟੀਜ਼ ਤਾਂ ਮਤਲਬ ਬਹੁਤ ਸਾਰੀਆਂ ਹੋਈਆਂ ਨੇ। ਲੌਂਗ ਜੰਪ ਹੋਈ ਹੈ ਤੇ ਕੀ ਕਹਿੰਦੇ ਨੇ, ਸ਼ਾਟ ਪੁੱਟ ਥਰੋ ਹੋਈ ਹੈ ਤੇ 100 ਮੀਟਰ ਰੇਸ ਹੋਈ ਹੈ, 200 ਮੀਟਰ ਰੇਸ ਹੋਈ ਹੈ ਗਰਲਸ ਦੀ ਤੇ ਬॉयਜ਼ ਦੀ 400 ਮੀਟਰ ਵੀ ਹੋਈ ਹੈ ਤੇ 800 ਮੀਟਰ ਵੀ ਹੋਈ ਹੈ ਤੇ ਹਾਈ ਜੰਪ ਵੀ ਹੋਏ ਨੇ ਬॉयਜ਼ ਦੇ ਤੇ ਬਹੁਤ ਵਧੀਆ ਰਿਹਾ ਅੱਜ ਦਾ ਪ੍ਰੋਗਰਾਮ।
ਸਪੋਰਟ ਡੇ ਇੰਨੇ ਦਿਨਾਂ, ਇੰਨੇ ਸਾਲਾਂ ਬਾਅਦ ਹੋਇਆ ਵਾ, ਬਹੁਤ ਵਧੀਆ ਫੀਲ ਹੋ ਰਿਹਾ ਵਾ ਤੇ ਅਸੀਂ ਸਾਰਿਆਂ ਨੇ ਆਪਣਾ ਐਕਸਪੀਰੀਅੰਸ ਬਹੁਤ ਵਧੀਆ ਇੰਜੋਏ ਕੀਤਾ ਵਾ। ਬਹੁਤ ਸਾਰੀ ਰੇਸਿਸ ਹੋਈਆਂ, ਸ਼ਾਰਟ ਟਰਮ ਹੋਈ, ਲੌਂਗ ਟਰਮ ਜੰਪਸ ਹੋਏ, ਬਹੁਤ ਸਾਰੀਆਂ ਐਕਟੀਵਿਟੀਜ਼ ਹੋਈਆਂ।
ਬਹੁਤ ਵਧੀਆ ਰਿਹਾ, ਕਾਫੀ ਵਧੀਆ ਮਾਹੌਲ ਸੀਗਾ, ਫੁੱਲ ਇੰਜੋਏ ਕੀਤਾ ਹਰ ਇੱਕ ਨਾਲ ਤੇ ਬਹੁਤ ਵਧੀਆ ਗੇਮਸ 'ਚ ਪਾਰਟਿਸਿਪੇਟ ਕਰਕੇ ਬਹੁਤ ਵਧੀਆ ਲੱਗਿਆ ਵਾ। ਮੈਡਲਸ ਵੀ ਇੱਥੋਂ ਤੱਕ ਕਿ ਜਿੱਤੇ ਨੇ ਬॉयਜ਼ ਨੇ, ਗਰਲਸ ਨੇ, ਕਾਫੀ ਵਧੀਆ ਰਿਹਾ ਵਾ।
ਕੀ ਕੀ ਐਕਟੀਵਿਟੀ ਸਵੇਰ ਦੇ ਚੱਲ ਰਹੇ?
ਰੇਸ ਸੀਗੀਆਂ, 100 ਮੀਟਰ ਸੀਗੀਆਂ, 200 ਮੀਟਰ ਸੀਗੀਆਂ, 500 ਮੀਟਰਸ ਵੀ ਸੀ ਬॉयਜ਼ ਦੀਆਂ, ਲੌਂਗ ਜੰਪ ਸੀਗੇ, ਡਿਸਕਸ ਥਰੋ ਸੀਗਾ ਤੇ ਬਾਕੀ ਕਾਫੀ ਗੇਮਸ ਸੀਗੀਆਂ, ਕਾਫੀ ਇੰਜੋਏ।
ਮੈਡਲ ਮਿਲੇ, ਕਿੰਨੇ ਕਿੰਨੇ ਵਿੱਚ ਮਿਲੇ?
ਮੈਨੂੰ ਮਿਲਿਆ ਵਾ ਲੌਂਗ ਜੰਪ 'ਚ ਤੇ ਇੱਕ ਡਿਸਕਸ ਥਰੋ 'ਚ।
ਕਾਫੀ ਟਾਈਮ ਬਾਅਦ ਸਾਡੇ ਕਾਲਜ ਵਿੱਚ ਕਰਵਾਇਆ ਗਿਆ ਸੀ ਐਨੂਅਲ ਸਪੋਰਟਸ ਡੇ ਤੇ ਅੱਜ ਦਾ ਦਿਨ ਬਹੁਤ ਵਧੀਆ ਰਿਹਾ। ਕਾਫੀ ਸਾਰੀਆਂ ਐਕਟੀਵਿਟੀਜ਼ ਹੋਈਆਂ, ਜਿਵੇਂ ਕਿ ਲੌਂਗ ਜੰਪ, ਹਾਈ ਜੰਪ, ਜਿਹਦੇ ਨਾਲ ਕਿ ਬੱਚਿਆਂ ਨੇ, ਜਿਵੇਂ ਪੰਜਾਬ ਪੁਲਿਸ ਦੀ ਭਰਤੀ ਚੱਲ ਰਹੀ ਹੈ ਤੇ ਇਹ ਟਰਾਇਲ ਦੇਣ ਨਾਲ ਬੱਚੇ ਉਹ ਵੀ ਕਲੀਅਰ ਕਰਦੇ ਨੇ।
ਤੁਸੀਂ ਕਿੰਨੇ ਚ ਪਾਰਟਿਸਿਪੇਟ ਕੀਤਾ?
ਸਰ, ਮੈਂ ਰੇਸ ਵਿੱਚ ਵੀ ਕੀਤਾ ਸੀ, ਮੈਂ ਲੈਮਨ ਰੇਸ ਵਿੱਚ ਵੀ ਕੀਤਾ ਸੀ, ਥ੍ਰੀ ਲੈਗ ਰੇਸ ਵਿੱਚ ਵੀ ਕੀਤਾ ਸੀ ਮੈਂ, ਤੇ ਮੈਂ ਸਰ ਡਿਸਕਸ ਥਰੋ ਵਿੱਚ ਵੀ ਕੀਤਾ ਸੀ।
ਸਰ, ਮੈਂ ਆਲਮੋਸਟ ਜਿੰਨੀਆਂ ਵੀ ਸਾਨੂੰ ਆਪਸ਼ਨਸ ਸੀਗੀਆਂ, ਮੈਂ ਨਾ ਸਭ 'ਚ ਪਾਰਟਿਸਿਪੇਟ ਕੀਤਾ, ਕਿਉਂਕਿ ਪੋਜੀਸ਼ਨ ਮੈਟਰ ਨਹੀਂ ਕਰਦੀ, ਤੁਸੀਂ ਪਾਰਟਿਸਿਪੇਟ ਕਰ ਰਹੇ ਹੋ, ਇਹ ਬਹੁਤ ਵੱਡੀ ਗੱਲ ਹੈ। ਤੇ ਮੇਰਾ ਕੀ ਕਹਿੰਦੇ ਨੇ, ਮੈਂ ਲੌਂਗ ਜੰਪ 'ਚ ਵੀ ਪਾਰਟਿਸਿਪੇਟ ਕੀਤਾ ਤੇ ਮੈਂ ਡਿਸਕਸ ਥਰੋ 'ਚ ਵੀ ਪਾਰਟਿਸਿਪੇਟ ਕੀਤਾ, ਸ਼ਾਟ ਪੁੱਟ ਥਰੋ 'ਚ ਵੀ ਤੇ 100 ਮੀਟਰ ਰੇਸ 'ਚ ਵੀ ਤੇ 200 ਮੀਟਰ ਰੇਸ 'ਚ ਵੀ।
ਕਿਵੇਂ ਲੱਗ ਰਿਹਾ ਹੈ ਤੇ ਇੱਕ, ਦੋ, ਤਿੰਨ, ਚਾਰ ਚਾਰ ਮੈਡਲ ਲੈ ਕੇ, ਇੱਕ ਟਰੋਫੀ ਤੇ ਇੱਕ ਸਰਟੀਫਿਕੇਟ ਲੈ ਕੇ?
ਬਹੁਤ ਵਧੀਆ ਫੀਲ ਹੋ ਰਿਹਾ ਵਾ। ਮਤਲਬ ਮੇਰਾ ਡ੍ਰੀਮ ਸੀਗਾ ਵੀ ਮੈਂ ਬੈਸਟ ਐਥਲੀਟ ਬਣਾਂ ਕਾਲਜ 'ਚ ਆ ਕੇ, ਬਟ ਹੁਣ ਮੇਰਾ ਸੁਪਨਾ ਪੂਰਾ ਹੋਇਆ। I am very happy.
ਅੱਛਾ, ਚਾਰ ਮੈਡਲ ਕਿਹੜੀ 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 ਗੇਮਸ ਵਿੱਚ ਮਿਲੇ?
100 metre, 200, 400 metre and discus throw 'ਚ।
ਬਾਕੀ ਗਰਲਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਵੀ ਕਦੇ ਵੀ ਮਤਲਬ ਗਿਵ ਅਪ ਨਾ ਕਰੋ, ਵੀ ਮਤਲਬ ਪਾਰਟੀਸਪੇਟ ਕਰੋ, ਵੀ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਜਿੱਤ ਕੇ ਹੀ ਜਾਣਾ ਵਾ, ਬਟ ਜਿੱਤ ਪਾਰਟੀਸਪੇਟ ਕਰੋ ਬਸ।
ਮੇਰਾ 200 ਮੀਟਰ ਹੋਇਆ, 100 ਮੀਟਰ ਹੋਇਆ, 800 ਮੀਟਰ ਹੋਇਆ ਤੇ 1500 ਮੀਟਰ ਹੋਇਆ ਤੇ ਉਸ ਤੋਂ ਬਾਅਦ ਕੀ ਕਹਿੰਦੇ, ਮਤਲਬ ਪੰਜ ਐਕਟੀਵਿਟੀ ਹੋਈ ਆ, ਉਹ 'ਚ ਚਾਰ ਗੋਲਡ ਆਏ ਆ, ਇੱਕ ਸਿਲਵਰ ਆਇਆ।
ਸੋ ਸਰ, ਕਿਸ ਤਰ੍ਹਾਂ ਰਿਹਾ ਇਸ ਸਾਲ ਦਾ ਐਨੂਅਲ ਸਪੋਰਟਸ ਡੇ ਔਰ ਸਟੂਡੈਂਟਸ ਕਿੰਨਾ ਐਕਸਾਈਟਮੈਂਟ ਦੇਖੀ, ਕੀ ਕੀ ਐਕਟੀਵਿਟੀਜ਼ ਰਹੀਆਂ ਪੂਰੇ ਦਿਨ ਦੀਆਂ?
ਐਨੂਅਲ ਐਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਬਕਾ IPS police commissioner Jalandhar doctor Gurpreet Singh Toor ਵਿਸ਼ੇਸ਼ ਤੌਰ ਤੇ ਪੁੱਜੇ। ਉਹਨਾਂ ਨੇ ਜੋ ਸਾਡੇ ਜੇਤੂ ਵਿਦਿਆਰਥੀ ਹੈਗੇ ਨੇ, ਜਿਨ੍ਹਾਂ ਨੇ ਵੱਖ-ਵੱਖ ਖੇਡਾਂ ਦੇ ਵਿੱਚ ਭਾਗ ਲਿਆ, ਉਹਨਾਂ ਦੇ ਵਿੱਚ ਇਨਾਮਾਂ ਨੂੰ ਤਕਸੀਮ ਕੀਤਾ। ਇਹਦੇ ਵਿੱਚ ਕੇਵਲ ਵਿਦਿਆਰਥੀਆਂ ਨੇ ਹੀ ਭਾਗ ਨਹੀਂ ਲਿਆ, ਬਲਕਿ ਸਾਡੇ ਟੀਚਿੰਗ ਤੇ ਨਾਨ ਟੀਚਿੰਗ ਦੇ ਜੋ ਸਾਥੀ ਨੇ, ਉਹਨਾਂ ਨੇ ਵੀ ਬੜੇ ਉਤਸ਼ਾਹਪੂਰਵਕ ਇਹਦੇ ਵਿੱਚ ਉਤਸ਼ਾਹ ਹਿੱਸਾ ਲਿਆ ਵਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇੱਦਾਂ ਦੇ ਵਿਦਿਆਰਥੀਆਂ ਦੇ ਲਈ ਖੇਡ ਮੇਲਿਆਂ ਦਾ ਆਯੋਜਨ ਕਰਾਂਗੇ।
ਸੋ ਦੋਸਤੋ ਜੀ, ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਅਮਿਤ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।